ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਹਾਂ ਅੱਜ ਇੱਕ ਹੋਰ ਨਵਾਂ ਡਿਜ਼ਾਈਨ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਸਿੱਧੇ ਪਾਸੇ ਐ ਬਣਦਾ ਆਪਣਾ, ਦੇਖੋ ਇਸ ਤਰ੍ਹਾਂ, ਬੈਕ ਸਾਈਡ ਤੋਂ ਇਸ ਤਰ੍ਹਾਂ ਬਣਦਾ ਜੀ। ਆ ਦੇਖੋ ਇਸ, ਲਓ ਜੀ, ਛੇ ਛੇ ਦੇ ਹਿਸਾਬ ਨਾਲ ਆਪਾਂ ਕੁੰਡੇ ਲਏ ਹੈ ਜੀ। ਤਿੰਨ ਕੁੰਡੇ ਵੱਧ ਲਏ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ, ਦੋ ਕੁੰਡੇ ਸਾਈਡਾਂ ਤੇ ਲਏ ਹੈ ਜੀ। ਆ ਦੇਖੋ ਇਸ ਤਰ੍ਹਾਂ, ਤੇ ਛੇ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ ਜੀ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਕੋਟੀ, ਜਾਕਟ, ਸਕੀਵੀ, ਬੱਚਿਆਂ ਦਾ ਕਾਰਡੀਗਨ, ਕੁਝ ਵੀ ਬਣਾਉਣਾ ਹੈਗਾ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਆ ਦੇਖੋ ਜੀ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਿੱਧੀ ਸਾਈਡ ਤੋਂ ਸਿਲਾਈ ਬਣਾ ਕੇ। ਇੰਨਾ ਕੁ ਆਪਾਂ ਬਣਾ ਲਿਆ ਸੀਗਾ ਜੀ ਇਹ ਦੋ ਡਿਜ਼ਾਈਨ, ਤੇ ਇੱਥੋਂ ਆਪਾਂ ਤੀਜੇ ਡਿਜ਼ਾਈਨ ਤੋਂ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ। ਡਿਜ਼ਾਈਨ ਬਣਾਉਣ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਬਾਰਡਰ ਬਣਾ ਸਕਦੇ ਹੋ ਤੇ ਉੱਤੇ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ, ਬੇਲਾਂ ਜਿਹੀਆਂ ਵਾਲਾ ਡਿਜ਼ਾਈਨ ਹੈ ਇਹ। ਲਓ ਜੀ, ਹੁਣ ਆਪਾਂ ਡਿਜ਼ਾਈਨ ਦੇ ਸਿੱਧੇ ਪਾਸੇ ਤੋਂ ਸਿੱਧੀ ਸਿਲਾਈ ਬਣਾਉਣੀ ਹੈ ਜੀ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਂਗੇ ਜੀ। ਲਓ ਜੀ, ਧਾਗਾ ਆਪਣੇ ਕੰਨੀ ਕਰਾਂਗੇ ਜੀ। ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਤੇ ਧਾਗਾ ਕਰਾਂਗੇ ਬੈਕ ਸਾਈਡ, ਪਹਿਲਾ ਕੁੰਡਾ ਸਿੱਧਾ ਤੇ ਇੱਥੇ ਬਲ ਮਾਰਾਂਗੇ ਜੀ। ਆ ਦੇਖੋ ਇਸ ਤਰ੍ਹਾਂ ਇੱਕ ਕੁੰਡਾ ਆਪਣਾ ਵੱਧ ਗਿਆ, ਦੂਜਾ ਕੁੰਡਾ ਫੇਰ ਸਿੱਧਾ, ਇੱਕ ਬਲ ਹੋਰ ਬਣਾਵਾਂਗੇ ਜੀ ਆਪਾਂ। ਆ ਦੇਖੋ, ਤੀਜਾ ਕੁੰਡਾ ਫੇਰ ਸਿੱਧਾ ਬਣਾਵਾਂਗੇ। ਲਓ ਜੀ, ਧਾਗਾ ਆਪਣੇ ਕੰਨੀ ਕਰਾਂਗੇ ਜੀ, ਤਿੰਨ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ ਜੀ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਲਓ ਜੀ, ਹੁਣ ਫੇਰ ਬਲ ਮਾਰਾਂਗੇ ਜੀ ਇੱਥੇ ਇਸ ਤਰ੍ਹਾਂ। ਦੇਖੋ, ਇੱਕ ਕੁੰਡਾ ਸਿੱਧਾ, ਹੁਣ ਫੇਰ ਬਲ ਮਾਰਾਂਗੇ ਜੀ। ਆ ਦੇਖੋ, ਧਾਗਾ ਆਪਣੇ ਕੰਨੀ ਕਰਾਂਗੇ ਜੀ, ਤਿੰਨ ਕੁੰਡੇ ਉਲਟੇ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ, ਇੱਕ ਕੁੰਡਾ ਸਿੱਧਾ, ਬਲ ਫੇਰ ਮਾਰਾਂਗੇ, ਇੱਕ ਕੁੰਡਾ ਫੇਰ ਸਿੱਧਾ। ਲਓ ਜੀ, ਆਹ ਤਿੰਨ ਕੁੰਡੇ ਆਪਣੇ ਫੇਰ ਉਲਟੇ ਆ ਗਏ ਜੀ। ਲਓ ਜੀ, ਆਹ ਕੁੰਡਾ ਆਪਾਂ ਲਾ ਲਿਆ ਜੀ, ਉਲਟੀ ਸਿਲਾਈ 'ਚ ਬੁਣਾਂਗੇ। ਦੇਖੋ ਜੀ, ਪਹਿਲਾ ਕੁੰਡਾ ਉਲਟਾ ਬਣਾ ਲਿਆ ਜੀ। ਜਿਹੜੇ ਤਿੰਨ ਕੁੰਡੇ ਉਧਰ ਆਪਾਂ ਉਲਟੇ ਬੁਣੇ ਸੀਗੇ ਜੀ, ਉਹਨੂੰ ਆਪਾਂ ਇਧਰੋਂ ਸਿੱਧੇ ਬਣਾਵਾਂਗੇ ਜੀ। ਆ ਦੇਖੋ ਇਸ ਤਰ੍ਹਾਂ।
ਹੁਣ ਧਾਗਾ ਆਪਣੇ ਕੰਨੀ ਕਰਾਂਗੇ। ਜਿਹੜੇ ਆਪਾਂ ਤਿੰਨ ਕੁੰਡੇ ਉਧਰੋਂ ਸਿੱਧੇ ਬੁਣੇ ਸੀ, ਉਹਨਾਂ ਨੂੰ ਉਲਟੇ ਬੁਣਾਂਗੇ। ਜਿਹੜੇ ਦੋ ਦੇ ਵਲ ਮਾਰੇ ਸੀ, ਉਹ ਵੀ ਉਲਟੇ ਬੁਣਾਂਗੇ ਜੀ। ਕੁੰਡਾ ਕੋਈ ਨਹੀਂ ਘਟਦਾ। ਲਓ ਜੀ, ਆਹ ਵਲ ਆਪਾਂ ਇੱਥੋਂ ਬੁਣਾਂਗੇ ਜੀ ਇਸ ਤਰ੍ਹਾਂ। ਲਓ ਜੀ, ਆਹ ਦੇਖੋ ਜੀ, ਪੰਜ ਕੁੰਡੇ ਉਲਟੇ, ਤਿੰਨ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ ਜੀ। ਲਓ ਜੀ, ਹੁਣ ਆ ਗਏ ਆਪਾਂ ਉਲਟੇ ਕੁੰਡਿਆਂ ਤੇ। ਆਹ ਦੇਖੋ ਜੀ, ਵਲ ਇੱਥੋਂ ਲੈਣਾ ਜੀ ਆਪਾਂ, ਆਹ ਚੀਜ਼ ਆਹ ਨਹੀਂ ਲੈਣਾ, ਇੱਥੋਂ ਲੈਣਾ। ਦੇਖੋ, ਲਓ ਜੀ, ਪੰਜ ਕੁੰਡੇ ਆਪਣੇ ਉਲਟੇ ਬਣ ਗਏ ਜੀ, ਤਿੰਨ ਕੁੰਡੇ ਸਿੱਧੇ। ਲਓ ਜੀ, ਤਿੰਨ ਕੁੰਡੇ ਸਿੱਧੇ। ਆਹ ਕੁੰਡਾ ਆਪਾਂ ਲਾ ਲਿਆ ਜੀ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ। ਲਓ ਜੀ, ਤਿੰਨ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ ਜੀ। ਜਿਹੜੇ ਆਪਾਂ ਆਹ ਕੁੰਡੇ ਵਧਾਏ ਜੀ, ਇੱਥੇ ਹਜੇ ਕੋਈ ਨਹੀਂ ਘਟਦਾ। ਪੰਜੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਸਿੱਧੇ ਸਿੱਧੇ। ਲਓ ਜੀ, ਧਾਗਾ ਆਪਣੇ ਕੰਨੀ ਕਰਾਂਗੇ ਜੀ, ਤਿੰਨ ਕੁੰਡੇ ਉਲਟੇ। ਆ ਪੰਜੇ ਕੁੰਡੇ ਸਿੱਧੇ ਬਣਾਵਾਂਗੇ ਜੀ, ਘਟਦਾ ਕੋਈ ਕੁੰਡਾ ਨਹੀਂ। ਲਓ ਜੀ, ਆਹ ਤਿੰਨ ਕੁੰਡੇ ਉਲਟੇ ਤੇ ਆਹ ਕੁੰਡਾ ਆਪਾਂ ਲਾਹਾਂਗੇ ਜੀ, ਬੈਕ ਸਾਈਡ ਤੋਂ ਬੁਣਾਂਗੇ। ਹੁਣ ਆ ਗਏ ਆਪਾਂ ਬੈਕ ਸਾਈਡ ਉਲਟੀ ਸਿਲਾਈ ਤੇ।
ਲਓ ਜੀ, ਆਹ ਕੁੰਡਾ ਬਣਾਵਾਂਗੇ ਜੀ ਆਪਾਂ ਉਲਟਾ, ਤੇ ਆਹ ਤਿੰਨ ਕੁੰਡੇ ਬਣਾਵਾਂਗੇ ਜੀ ਸਿੱਧੇ। ਸਾਰੀ ਸਿਲਾਈ ਆਪਾਂ ਹੀ ਬੁਣ ਕੇ ਕੰਪਲੀਟ ਕਰਾਂਗੇ। ਲਓ ਜੀ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਲਓ ਜੀ, ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋਈ ਤੇ ਹੁਣ ਆ ਗਏ ਆਪਾਂ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਆਹ ਦੇਖੋ ਜੀ, ਆਹ ਕੁੰਡਾ ਬਣਾਵਾਂਗੇ ਜੀ ਆਪਾਂ ਸਿੱਧਾ ਤੇ ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ। ਲਓ ਜੀ, ਹੁਣ ਧਾਗਾ ਕਰਾਂਗੇ ਬੈਕ ਸਾਈਡ। ਜਿਹੜੇ ਆਪਣੇ ਦੋ ਕੁੰਡੇ ਇੱਥੇ ਵਧੇ ਸੀਗੇ ਜੀ, ਹੁਣ ਘਟਣਗੇ ਉਹ ਪੰਜਵੀਂ ਸਿਲਾਈ 'ਚ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਘਟ ਗਏ। ਆਹ ਕੁੰਡਾ ਸਿੱਧਾ ਬੁਣਾਂਗੇ। ਲਓ ਜੀ, ਆਹ ਕੁੰਡੇ ਦਾ ਆਪਾਂ ਮੂੰਹ ਬਦਲ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇੱਧਰ ਚੜਾ ਲਾਂਗੇ, ਦੋ ਦਾ ਇੱਕ ਕਰਾਂਗੇ। ਲਓ ਜੀ, ਧਾਗਾ ਕਰਾਂਗੇ ਆਪਣੇ ਕੰਨੀ, ਤਿੰਨ ਕੁੰਡੇ ਉਲਟੇ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕਰਾਂਗੇ। ਲਓ ਜੀ, ਆਹ ਧਾਗਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਆਹ ਕੁੰਡੇ ਦਾ ਆਪਾਂ ਮੂੰਹ ਬਦਲ ਲਾਂਗੇ ਜੀ, ਬੈਕ ਸਾਈਡ ਕਰਾਂਗੇ। ਆਹ ਦੇਖੋ ਇਸ ਤਰ੍ਹਾਂ, ਤੇ ਦੋ ਦਾ ਇੱਕ ਬਣਾਵਾਂਗੇ। ਲਓ ਜੀ, ਤਿੰਨ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ ਜੀ। ਆਹ ਦੋ ਕੁੰਡਿਆਂ ਦਾ ਇੱਕ ਬਣਾਉਣਾ।
ਲਓ ਜੀ, ਆਹ ਕੁੰਡਾ ਸਿੱਧਾ ਬਣਾਵਾਂਗੇ, ਆਹ ਦੋ ਦਾ ਆਪਾਂ ਫੇਰ ਇੱਕ ਬਣਾਵਾਂਗੇ। ਲਓ ਜੀ, ਧਾਗਾ ਆਪਣੀ ਕੰਨੀ, ਤਿੰਨ ਕੁੰਡੇ ਉਲਟੇ। ਆਹ ਕੁੰਡਾ ਲਾਹਾਂਗੇ ਜੀ, ਬੈਕ ਸਾਈਡ ਤੋਂ ਬਣਾਵਾਂਗੇ। ਪਹਿਲਾ ਕੁੰਡਾ ਉਲਟਾ ਬਣਾ ਲਿਆ, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਹੁਣ ਇਹ ਸਾਰੀ ਸਿਲਾਈ ਪਲੇਨ ਬਣੂਗੀ, ਨਾ ਕੋਈ ਘਟੇ ਨਾ ਕੋਈ ਵਧੇ, ਉਸਾਂ ਹੀ ਬਣ ਕੇ ਕੰਪਲੀਟ ਹੋਊਗੀ। ਲਓ ਜੀ, ਛੇ ਸਲਾਈਆਂ 'ਚ ਡਿਜ਼ਾਈਨ ਆਪਣਾ ਕੰਪਲੀਟ ਬਣ ਗਿਆ ਜੀ। ਇਹ ਦੇਖੋ ਜੀ, ਤਿੰਨ ਡਿਜ਼ਾਈਨ ਬਣ ਗਏ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਦੇਖੋ ਜੀ, ਆਹ ਦੇਖੋ ਜੀ, ਐਂ ਬਣਦਾ ਇਹ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।